ਅੱਜ ਮਾਤਾ ਨੇ ਜਾਣਾ ਸੀ ਬਾਈ ਜੀ ਪਿੰਡ ਨੂੰ, ਤੇ ਮਾਤਾ ਆਪਣੀ ਨੂੰਹ ਨੂੰ ਫੜਾਉਂਦੇ ਆ ਪੈਸੇ, ਕਹਿੰਦੇ, "ਲੈ ਭਾਈ, ਖਰਚਾ ਪਰਚਾ ਰੱਖ ਲਾ, ਘਰੇ ਕੋਈ ਚੀਜ਼ ਦੀ ਲੋੜ ਪੈ ਜਾਂਦੀ।"
ਧਿਆਨ ਰੱਖਿਓ ਪਿੱਛੋਂ, ਠੀਕ ਹੈ?
ਮੁੰਡੇ ਨਾਲੋਂ ਜ਼ਿਆਦਾ ਭਰੋਸਾ ਮਾਤਾ ਨੂੰ ਆਪਣੀ ਨੂੰਹ ਦੇ ਉੱਤੇ ਆ। ਮੈਂ ਕਿਹਾ, ਮਾਤਾ, ਜਿੰਨੇ ਪੈਸੇ ਇਹਨੂੰ ਫੜਾ ਕੇ ਚੱਲੇ ਹੋ ਨਾ, ਇਹਨੇ ਮੁਹਾ ਛੱਡਣੇ ਆ ਕਿਤੇ।
ਜਿੰਨੇ ਮਰਜ਼ੀ ਖਰਚ ਲਵੇ।
ਆਪਣੇ ਵਰਗਾ ਸਮਝਿਆ ਹੋਇਆ ਨਾ।
ਜਿੰਨੇ ਪੈਸੇ ਫੜਾਏ ਇਹਨੇ ਮੁਹਾ ਛੱਡਣੇ ਆ, ਮੁੰਡੇ ਨੂੰ ਫੜਾ ਕੇ ਜਾਓ।
ਜਿੰਨੇ ਮਰਜ਼ੀ ਖਰਚੀਂ ਤੂੰ।
ਦੇਖ ਲਓ ਬਈ, ਦੇਖ ਲਓ।
ਜਿੰਨੇ ਕੁ ਮਿਲੇ ਓਨੇ ਹੀ ਮਿਲ ਜਾਣੇ ਆ ਨਾ, ਤੁਹਾਡੇ ਕੋਲ ਵਾਪਸ ਨਹੀਂ ਮਿਲਣੇ।
ਇਹ ਤੇ ਭਰਾਵਾ ਸੱਪ ਵਾਂਗੂ ਕੁੰਡਲੀ ਮਾਰ ਕੇ ਬਹਿ ਗਈ। ਮੈਂ ਕਿਹਾ, ਜਿਹੜੇ ਪੈਸੇ ਮਾਤਾ ਫੜਾ ਕੇ ਗਈ ਐ, ਇੱਧਰ ਫੜਾ। ਦਾਅ ਲੱਗਦਾ ਹੀ ਬਾਈ ਜੀ ਆਪਾਂ ਇਹਦੀ ਜੇਬ ਚੋਂ ਕੱਢ ਲੈਂਦੇ ਆ ਪੈਸੇ। ਕਾਹਦੇ ਪੈਸੇ?
ਜਿਹੜੇ ਕੱਢੇ ਆ ਜੇਬ ਚੋਂ।
ਕਿਹੜੇ ਪੈਸੇ ਕੱਢੇ? ਮੈਡਮ ਨੂੰ ਪੈ ਜਾਂਦੀ ਹੱਥਾਂ ਪੈਰਾਂ ਦੀ, ਕਹਿੰਦੀ, "ਮੇਰੇ ਪੈਸੇ ਵਾਪਸ ਕਰ।" ਸੱਸ ਪ੍ਰਤੀ ਬਈ ਇੰਨੀ ਵਫਾਦਾਰ ਆ ਨਾ, ਕਿਤੇ ਪੰਜੀ ਨਹੀਂ ਖਰਚਦੀ। ਕਾਪੀ ਪੈਨ ਲੈ ਕੇ ਆ, ਮੈਂ ਹਿਸਾਬ ਪੂਰਾ ਕਰਕੇ ਦਿੰਨਾ ਤੈਨੂੰ, ਟੈਨਸ਼ਨ ਕਿਉਂ ਲਿੱਤੀ ਆ ਤੂੰ?
ਕੋਈ ਜ਼ਿੰਮੇਵਾਰੀ ਵੀ ਕੋਈ ਚੀਜ਼ ਹੁੰਦੀ ਆ।
ਜਦੋਂ ਤੱਕ ਇਹਨੂੰ ਪੈਸੇ ਮਿਲ ਨਹੀਂ ਗਏ ਬਾਈ, ਓਨੀ ਦੇਰ ਇਹਨੇ ਮੇਰੀ ਜਾਨ ਨਹੀਂ ਛੱਡੀ। ਮੁੜ ਕੇ ਸ਼ਾਮੀਂ ਇਹਦੇ ਹੋਣ ਲੱਗ ਪੈਂਦੀ ਆ ਬਾਈ ਜੀ ਦਾੜ੍ਹ ਪੀੜ। ਮੈਨੂੰ ਕਹਿੰਦੀ, "ਚਲੋ ਮੇਰੀ ਦਵਾਈ ਲਿਆ ਦਿਓ ਦਾੜ੍ਹ ਪੀੜ ਦੀ।" ਦਵਾਈ ਲੈ ਕੇ ਤੇ ਕਹਿੰਦੀ, "ਰੋਟੀ ਵਾਲਾ ਕੰਮ ਵੀ ਆਪਾਂ ਨਿਬੇੜ ਹੀ ਜਾਂਦੇ ਆ, ਦੋ ਜਣੇ ਹੈਗੇ ਆ ਘਰੇ, ਮੈਂ ਕਿੱਥੇ ਬਣਾਉਂਦੀ ਰਹੂੰ। ਘਰੇ ਅੰਦਰ ਬਹਿ ਜਾ।
ਫੇਰ ਠੀਕ ਹੋ ਗਈ ਆ ਮੇਰੀ।
ਉਦਾਂ ਤੇਰੇ ਦਾੜ੍ਹ ਪੀੜ ਹੋ ਰਹੀ ਆ, ਹੈਂ? ਉਦਾਂ ਤੇਰੇ ਕੀ ਨਹੀਂ ਹੋ ਰਹੀ?
ਮੈਂ ਖਾਣੇ ਆ।
ਦਵਾਈ ਲੈ ਕੇ ਤੇ ਬਾਈ ਬਿਨਾਂ ਕੁਝ ਖਾਧੇ ਨਿਕਲ ਪੈਂਦੇ ਆਪਾਂ ਘਰ ਨੂੰ। ਪਰ ਮੈਡਮ ਕਿੱਥੇ ਮੇਰੀ ਜਾਨ ਛੱਡਦੀ ਐ, ਕਹਿੰਦੀ, "ਮੈਨੂੰ ਕੁਝ ਖਵਾ।" ਮੈਂ ਕਿਹਾ, "ਚੱਲ ਖਵਾ ਦਿੰਨਾ ਮੈਂ, ਬਟ ਪੈਸੇ ਤੂੰ ਦੇਂਗੀ, ਤੈਨੂੰ ਮਾਤਾ ਦੇ ਕੇ ਗਈ।" ਕਹਿੰਦੀ, "ਨਾ ਜੀ ਨਾ, ਉਹ ਪੈਸਿਆਂ ਨੂੰ ਨਹੀਂ ਮੈਂ ਹਵਾ ਲੱਗਣ ਦੇਣੀ।"
ਮੰਮੀ ਦੇ ਥੋੜਾ ਖਰਚੂੰਗੀ ਮੈਂ।
ਅੱਛਾ, ਤੇ ਮਾਤਾ ਕਾਹਦੇ ਲਈ ਦੇ ਕੇ ਗਏ ਆ ਤੈਨੂੰ ਪੈਸੇ? ਇਸੇ ਲਈ ਦੇ ਕੇ ਗਏ ਆ ਕਿ ਬਾਹਰ ਜਾਓਗੇ ਕਿਤੇ ਖਰਚ ਖੁਰਚ ਲਿਓ।
ਕਹਿੰਦੇ ਘਰ ਕੋਈ ਚੀਜ਼ ਪਿੱਛੋਂ ਲੋੜ ਪੈ ਜਾਂਦੀ ਹੈ, ਤਾਂ ਦਿੱਤੇ ਆ। ਖਾਣ ਪੀਣ ਵਾਸਤੇ ਥੋੜਾ ਦਿੱਤੇ, ਜਾ ਬਾਹਰ ਜਾ ਕੇ ਖਾਇਓ।
ਇਹਨੇ ਜਿੱਦਾਂ ਸੱਸ ਫੜਾ ਕੇ ਗਈ, ਉਦਾਂ ਹੀ ਸੱਸ ਨੂੰ ਮੋੜ ਦੇਣੇ ਆ। ਚਲੋ ਕਦੋਂ। ਬਿਨਾਂ ਕੁਝ ਖਵਾਏ ਤੇ ਬਾਈ ਮੈਂ ਇਹਨੂੰ ਘਰੇ ਲਿਆਉਣਾ। ਮੈਂ ਕਿਹਾ ਤੇ ਦਾੜ੍ਹ ਪੀੜ ਤਾਂ ਹੋ ਰਹੀ ਐ, ਇਹਨੇ ਕਿਹੜਾ ਕੁਝ ਖਾਣਾ ਵਾ, ਸ਼ਾਇਦ ਉਦਾਂ ਹੀ ਕਰ ਰਹੀ ਐ ਕਿ ਮੈਂ ਵੀਡੀਓ ਜੋ ਬਣਾ ਰਿਹਾ ਇਹਦੀ। ਪਰ ਕਿੱਥੇ ਬਾਈ, ਘਰ ਪਹੁੰਚਦੇ ਹੀ ਮੂੰਹ ਇਹਦਾ ਭਕਾਨੇ ਵਾਂਗ ਫੁੱਲ ਗਿਆ। ਇਹ ਤਾਂ ਗੱਲ ਨਾ ਕਰੇ ਕਿ ਬਿਨਾਂ ਕੁਝ ਖਵਾਏ ਮੈਨੂੰ ਘਰੇ ਲਿਆਇਆ। ਇਹਦੇ ਦਾੜ੍ਹ ਪੀੜ ਹੋ ਰਹੀ ਐ, ਦਵਾਈ ਲੈ ਕੇ ਆਇਆ ਮੈਂ। ਕਹਿੰਦੀ ਗੋਲਗੱਪੇ ਖਾਣੇ ਆ। ਮੈਂ ਕਿਹਾ ਚੱਲ ਦਾੜ੍ਹ ਪੀੜ ਹੋ ਰਹੀ ਐ, ਦਵਾਈ ਲਿਆਂਦੀ ਆ, ਨਾ ਖਾ, ਛੱਡ ਪਰੇ, ਰਹਿਣ ਦੇ। ਤੇ ਘਰੇ ਪਹੁੰਚ ਗਏ ਆ ਆਪਾਂ ਤੇ ਰੁੱਸ ਕੇ ਬਹਿ ਗਈ ਆ, ਉਤਰਦੀ ਨਹੀਂ ਗੱਡੀ ਚੋਂ ਤੇ ਗੁੱਸਾ ਕਰਕੇ ਬੈਠੀ, ਗੱਲ ਹੀ ਨਹੀਂ ਕਰਦੀ। ਤੁਹਾਡੀ ਘਰ ਵਾਲੀਆਂ ਵੀ ਭਲਾ ਐਂ ਕਰਦੀਆਂ ਨੇ? ਦੱਸੋ।
ਭੁੱਖ ਲੱਗੀ ਸੀ ਮੈਨੂੰ।
ਭੁੱਖ ਲੱਗੀ ਸੀ ਤੈਨੂੰ? ਇੰਨੀ ਭੁੱਖ ਲੱਗ ਗਈ ਸੀ ਤੈਨੂੰ? ਕੰਪਲਸਰੀ ਆ, ਖਾਣੇ ਆ। ਹੁਣ ਦੱਸ ਰੋਣਾ ਕਿਉਂ ਪਿਆ ਵਾ? ਇਹ ਚ ਰੋਣ ਵਾਲੀ ਕਿਹੜੀ ਗੱਲ ਆ? ਗੋਲਗੱਪੇ।
ਕੁਛ ਹੋਰ ਹੀ ਖਵਾ ਦਿੰਦੇ।
ਹੋਰ ਦੱਸ, ਹੋਰ ਤੂੰ ਸਮੋਸੇ ਖਾਣੇ ਆ, ਜਲੇਬੀਆਂ ਖਾਣੀਆਂ ਨੇ, ਉਹ ਵੀ ਉਹੀ ਚੀਜ਼ਾਂ ਨੇ।
ਦਵਾਈ ਫਿਰ ਇੰਨੇ ਦਿਨਾਂ ਦੀ ਕਹਿ ਰਹੀ ਸੀ, ਮੈਂ ਆਪੇ ਲੈ ਆਉਂਦੀ, ਤਾਂ ਹੀ ਤਾਂ ਨਾਲ ਆਈ ਸੀਗੀ ਮੈਂ।
ਤਾਂ ਹੀ ਨਾਲ ਆਈ ਸੀ ਕਿ ਗੋਲਗੱਪੇ ਖਾ ਕੇ ਆਉਂਗੀ, ਹੈਂ?
ਕੁਛ ਖਾਊਂਗੀ।
ਕੁਛ ਖਾਊਂਗੀ। ਚੱਲ ਕੱਲ ਪ੍ਰੋਮਿਸ ਆ, ਕੱਲ ਮੈਂ ਆਪਣੇ ਪੁੱਤ ਨੂੰ ਪੱਕਾ ਖਵਾ ਕੇ ਲੈ ਕੇ ਆਊਂਗਾ। ਨਾ ਖਵਾ ਕੇ ਲੈ ਕੇ ਆਣਾ, ਪੱਕੀ ਕੱਟੀ ਪਈ ਕੱਲ ਪੱਕਾ।
ਮੈਂ ਅੱਜ ਅੱਬੀ ਪਾਉਂਗੀ ਤਾਂ ਹੀ ਕੱਲ ਕੱਟੀ ਪਾਉਂਗੀ ਨਾ।
ਹੁਣ ਤੂੰ ਅੱਬੀ ਨਹੀਂ ਪਾਊਂਗਾ? ਕਹਿੰਦੀ ਮੈਂ ਓਨੀ ਦੇਰ ਤੱਕ ਤੇਰੇ ਨਾਲ ਅੱਬੀ ਨਹੀਂ ਪਾਣੀ ਜਿੰਨੀ ਦੇਰ ਮੈਨੂੰ ਕੁਝ ਮੰਗਾ ਕੇ ਨਹੀਂ ਦਿੰਦਾ। ਮੈਂ ਕਿਹਾ ਤੂੰ ਗੁੱਸਾ ਨਾ ਹੋ ਬਾਬਾ, ਜੋ ਖਾਣਾ ਦੱਸ ਦੇ, ਮੈਂ ਮੰਗਾ ਦਿੰਦਾ। ਫਿਰ ਇਹਨੂੰ ਆਪਾਂ ਘਰੇ ਹੀ ਮੰਗਾ ਦਿੰਨੇ ਆ ਬਾਈ ਜੀ ਸਮੋਸੇ। ਮਿਲ ਗਿਆ ਸਾਰਿਆਂ ਨਾਲੋਂ ਵੱਡਾ ਸਮੋਸਾ। ਪੂਰਾ ਹੀ ਖਾਣਾ ਵਾ ਜਾਂ ਹਾਫ ਹਾਫ ਕਰ ਲਈਏ?
ਪੂਰਾ ਖਾਊਂਗੀ ਮੈਂ।
ਪੂਰਾ ਖਾਏਂਗੀ?